Air India ਜੋ ਬਹੁਤ ਮੁਸ਼ਕਲਾਂ ਨਾਲ ਜੂਝ ਰਿਹਾ, ਭਾਵੇਂ ਕਿ Air India ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਿੱਤਾ ਗਿਆ ਤੇ ਉਹਨਾਂ ਵੱਲੋਂ ਕੋਸ਼ਿਸ਼ ਵੀ ਜਾਰੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਸੁਧਾਰ ਜਿਹੜਾ ਇਹਨਾਂ ਦੇ ਅਕਸ ਦੇ ਵਿੱਚ ਕੀਤਾ ਜਾਵੇ, ਪਰ ਸਮੱਸਿਆਵਾਂ ਜਿਹੜੀਆਂ ਨੇ ਉਹ ਲਗਾਤਾਰ ਜਾਰੀ ਨੇ।
ਹੂੰ
Air India ਨੂੰ ਪਿਛਲੇ ਮਹੀਨਿਆਂ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨਾਲ ਜੂਝਣਾ ਪਿਆ। ਕੁਛ ਤੇ ਉਹਨਾਂ ਦੇ ਹੱਥ ਵੱਸ ਵਿੱਚ ਨਹੀਂ ਸੀ, ਜਿਹੜੀਆਂ ਕੁਛ ਝੂਠੀਆਂ ਕਾਲਸ ਸੀਗੀਆਂ, ਝੂਠੀਆਂ ਧਮਕੀਆਂ ਸੀ ਕਿ ਜਹਾਜ਼ ਦੇ ਵਿੱਚ ਆਹ ਹੈ, ਜਹਾਜ਼ ਨੂੰ ਇਸ ਤਰ੍ਹਾਂ ਹੋ ਸਕਦਾ, ਅਗਵਾ ਕੀਤਾ ਜਾ ਸਕਦਾ, ਬੰਬ ਹੈ ਜਾਂ ਕੁਛ ਹੈ। ਉਹਨਾਂ ਚੀਜ਼ਾਂ ਕਰਕੇ ਜਹਾਜ਼ ਜਿੱਥੇ ਜਿੱਥੇ ਇੰਟਰਨੈਸ਼ਨਲ ਉਡਾਨਾਂ ਜਿਹੜੀਆਂ ਜਾ ਰਹੀਆਂ ਸੀ ਉਹਨਾਂ ਨੂੰ ਉੱਥੇ ਦੇ ਉੱਥੇ ਉਤਾਰਨਾ ਪਿਆ।
ਹੂੰ
ਨਿਯਮ ਹੈ, ਕੈਨੇਡਾ ਦੇ ਇੱਕ ਦੂਰ ਦੁਰਾਡੇ ਦੇ ਸ਼ਹਿਰ ਦੇ ਵਿੱਚ ਵੀ ਬੜੀ ਅਰਲੀ ਮਾਰਨਿੰਗ ਇੱਕ ਜਹਾਜ਼ ਉਤਰਿਆ ਸੀ, ਜਿਸ ਨੂੰ ਬਾਅਦ ਵਿੱਚ ਕੈਨੇਡੀਅਨ ਏਅਰ ਫੋਰਸ ਦੇ ਜਹਾਜ਼ਾਂ ਨੇ ਮੁਸਾਫਰਾਂ ਨੂੰ ਥਾਂ ਥਾਂ ਪਹੁੰਚਾਇਆ, ਕਿਉਂਕਿ ਜਹਾਜ਼ ਦੀ ਫਿਰ ਦੁਬਾਰਾ ਚੈਕਿੰਗ ਹੁੰਦੀ ਹੈ।
ਜੀ।
ਉਹ ਝੂਠੀਆਂ ਕਾਲਾਂ ਨਿਕਲੀਆਂ, ਪਰ ਖਰਚਾ ਏਅਰਲਾਈਨ ਨੂੰ ਪੈਂਦਾ, ਇਸ ਵਿੱਚ ਕੋਈ ਡਾਊਟ ਨਹੀਂ ਹੈ।
ਹੂੰ ਹੂੰ
ਇਸ ਤੋਂ ਇਲਾਵਾ ਕੁਛ ਉਹਨਾਂ ਦੀਆਂ ਆਪਣੀਆਂ ਗੱਲਾਂ ਨੇ। ਹੁਣ IPL ਚੱਲ ਰਿਹਾ ਇੰਡੀਆ ਦੇ ਵਿੱਚ, IPL ਦੇ ਵਿੱਚ ਆਸਟ੍ਰੇਲੀਆ ਦੇ ਇੱਕ ਪਲੇਅਰ ਨੇ ਜਿਹੜੀ ਸ਼ਿਕਾਇਤ ਕੀਤੀ ਹੈ ਕਿ ਸਾਨੂੰ ਖਾਮਖਾਹ ਜਹਾਜ਼ ਦੇ ਵਿੱਚ ਵਾੜ ਕੇ ਬਿਠਾ ਛੱਡਿਆ, ਜਦਕਿ ਉਸ ਜਹਾਜ਼ ਦਾ ਪਾਇਲਟ ਤੇ ਕਰੂ ਅਜੇ ਆਇਆ ਨਹੀਂ ਸੀ। ਸੋ ਉਹ ਉਹਨਾਂ ਨੇ ਇਲਜ਼ਾਮ ਲਾਏ ਤੇ ਕਈਆਂ ਨੇ ਹੋਰ ਲਾਏ ਕਿ ਸਾਡੀ ਸੀਟ ਬਦਲ ਦਿੱਤੀ। ਇੱਥੋਂ ਤੱਕ ਕਿ ਭਾਰਤ ਦੇ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਸ਼ਿਕਾਇਤ ਲਾਈ ਕਿ ਜਿਹੜੀ ਸੀਟ 'ਤੇ ਮੈਨੂੰ ਬਿਠਾਇਆ ਗਿਆ ਉਹ ਟੁੱਟੀ ਹੋਈ ਸੀ। ਉਹ ਕਹਿੰਦੇ ਮੈਨੂੰ ਆਪਣੀ ਫਿਕਰ ਨਹੀਂ, ਇਹ ਬਾਕੀਆਂ ਨਾਲ ਕੀ ਕਰਦੇ ਹੋਣਗੇ।
ਹੂੰ
ਸੀਟ ਗਲਤ ਸੀਟ 'ਤੇ ਮਾੜੀ 'ਤੇ ਬਿਠਾਉਣਾ, ਜਿਹਦੀ ਸੀਟ ਬੈਲਟ ਖਰਾਬ ਹੈ ਜਾਂ ਉਹਦਾ ਕੁਝ ਹੋਰ ਚੀਜ਼ ਉਹਦੀ ਕੰਮ ਨਹੀਂ ਕਰ ਰਹੀ, ਉਹ ਇਹ ਬਹੁਤ ਸ਼ਿਕਾਇਤਾਂ ਆਈਆਂ ਨੇ। ਪਰ Air India ਦਰੁਸਤ ਕਰਨ ਦੀ ਕੋਸ਼ਿਸ਼ ਵੀ ਲੱਗੀ ਹੋਈ ਹੈ ਤੇ ਉਹਨਾਂ ਦਾ ਪਿੱਛੇ ਜਿਹਾ ਬਿਆਨ ਸੀ ਕੁਝ ਦਿਨ ਪਹਿਲਾਂ ਕਿ ਅਸੀਂ ਜਹਾਜ਼ ਰਿਪੇਅਰ ਕਰਨ ਦੇ, ਜਹਾਜ਼ਾਂ ਨੂੰ ਠੀਕ ਠਾਕ ਕਰਨ ਦੇ, ਰੈਟਰੋਫਿਟ ਕਰਨ ਦੇ, ਬੋਇੰਗ ਨੂੰ ਤੇ ਏਅਰਬਸ ਜਿਹੜੀਆਂ ਦੋ ਵੱਡੀਆਂ ਕੰਪਨੀਆਂ ਜਿਹੜੀ ਜਹਾਜ਼ ਤਿਆਰ ਕਰਦੀਆਂ ਨੇ, ਉਹਨਾਂ ਦੋਨਾਂ ਨੂੰ ਅਸੀਂ ਆਰਡਰ ਦਿੱਤੇ ਹੋਏ ਨੇ ਤੇ ਉਹ ਹੀ ਡਿਲੇ ਇੰਨਾ ਕਰ ਰਹੇ ਨੇ। ਕੁਛ ਉਹਨਾਂ ਨੇ ਤਿਆਰ ਕਰਕੇ ਪਿਛਲੇ ਦਿਨਾਂ ਵਿੱਚ ਦਿੱਤੇ ਵੀ Air India ਨੂੰ, ਬਿਲਕੁਲ ਰੀਵੈਂਪ ਕਰਕੇ, ਰੀਫਰਬਿਸ਼ ਕਰਕੇ।
ਹੂੰ
ਇਹਦੇ ਵਿੱਚ ਉਹਨਾਂ ਦਾ ਕਸੂਰ ਹੈਗਾ ਵੀ ਆ ਕੁਝ ਗੱਲਾਂ 'ਚ, ਕਿਉਂਕਿ ਇੱਕ ਤਾਂ ਪੁਰਾਣਾ ਸਿਸਟਮ ਹੈ, ਉਹ ਸਰਕਾਰੀ ਮੁਲਾਜ਼ਮਾਂ ਵਾਲਾ ਸਿਸਟਮ ਹੈ, ਭਾਵੇਂ ਪ੍ਰਾਈਵੇਟ ਹੋ ਗਏ ਨੇ, ਪਰ ਅਜੇ ਉਹਨਾਂ ਨੂੰ ਸਰਕਾਰੀ ਹਮਾਇਤ ਹੈ, ਕਿਉਂਕਿ ਉਹਨਾਂ ਨੂੰ ਜਿਹੜੇ ਰੂਟ Air India ਨੂੰ ਮਿਲੇ ਹੋਏ ਨੇ, ਖਾਸ ਤੌਰ 'ਤੇ ਨਾਰਥ ਅਮਰੀਕਾ ਦੇ, ਹੋਰ ਕਿਸੇ ਏਅਰਲਾਈਨ ਨੂੰ ਹੈ ਨਹੀਂ ਗੇ।
ਹੂੰ ਹੂੰ
ਟੌਪ ਦੀਆਂ ਡੈਸਟੀਨੇਸ਼ਨ, ਚਾਹੇ ਉਹ ਯੂਰਪ ਦੀਆਂ ਹੋਣ, ਚਾਹੇ ਆਸਟ੍ਰੇਲੀਆ ਵੱਲ ਨੂੰ ਹੋਣ, ਚਾਹੇ ਅਮਰੀਕਾ ਦੀਆਂ, ਈਵਨ ਕੈਨੇਡਾ ਦੇ ਨਾਲ ਸੰਬੰਧ ਭਾਵੇਂ ਸਬਲੀਨ ਨਹੀਂ ਚੰਗੇ, ਪਰ ਕੈਨੇਡਾ ਦੇ ਵਿੱਚ ਵੀ ਬਹੁਤ ਵੱਡੇ ਜਿਹੜੇ ਇਹਨਾਂ ਨੂੰ ਰੂਟ ਜਿਹੜੇ ਨੇ ਮਿਲੇ ਹੋਏ ਨੇ। ਟੋਰਾਂਟੋ ਤੋਂ ਦੋ ਦੋ ਫਲਾਈਟਾਂ ਦੋਨਾਂ ਪਾਸਿਆਂ ਨੂੰ ਚੱਲਦੀਆਂ ਨੇ ਦਿੱਲੀ ਵਗੈਰਾ ਨੂੰ, ਅਤੇ ਵੈਨਕੂਵਰ ਤੋਂ ਇਸੇ ਤਰ੍ਹਾਂ ਦੋ ਫਲਾਈਟਾਂ ਨੇ। ਸੋ ਇਹ ਬੜੇ ਵੱਡੇ ਰੂਟ ਮਿਲੇ ਹੋਏ ਨੇ। ਪਰ ਇੱਕ ਤਾਜ਼ਾ ਘਟਨਾ ਜਿਹੜੀ ਜ਼ਿਆਦਾ ਸਮੱਸਿਆਵਾਂ ਆਈਆਂ ਕਿ ਸ਼ਿਕਾਗੋ ਤੋਂ ਇੱਕ ਫਲਾਈਟ ਉੱਡੀ ਕੁਝ ਦਿਨ ਪਹਿਲਾਂ।
ਹੂੰ
ਉਹ ਫਲਾਈਟ ਉੱਡੀ ਦਿੱਲੀ ਨੂੰ ਜਾ ਰਹੀ ਸੀ ਸ਼ਿਕਾਗੋ, ਤੇ ਉਹ 4 ਕੁ ਘੰਟੇ ਬਾਅਦ ਉਹਨਾਂ ਨੂੰ, 3.5 4 ਘੰਟੇ ਬਾਅਦ ਉਹਨਾਂ ਨੂੰ ਵਾਪਸ ਮੋੜ ਲਿਆ ਸ਼ਿਕਾਗੋ ਨੂੰ।
ਹੂੰ
ਉਹ ਰੀਜ਼ਨ ਹੋਇਆ ਕਿ ਉਹ ਕਹਿੰਦੇ ਜੀ ਜਿੰਨੇ ਉਸ ਵਿੱਚ ਵਾਸ਼ਰੂਮ ਹੈਗੇ ਨੇ, ਟੋਇਲਟ ਹੈਗੇ ਨੇ, 6-7 ਵਿੱਚੋਂ ਬੰਦ ਨੇ ਤੇ ਇੱਕ ਦੋ ਚੱਲਦੇ ਨੇ, ਤੇ ਉਹ ਲੋਕ ਔਖੇ ਹੋ ਗਏ। ਹੁਣ ਇੰਨੇ 300 ਦੇ ਕਰੀਬ ਮੁਸਾਫਰ ਹੋਣ ਤੇ ਹੋਵੇਗਾ ਕੀ?
ਹੂੰ
ਉਹਨਾਂ ਨੂੰ ਵਾਪਸ ਲੈ ਗਏ ਤੇ ਕੋਈ ਇੱਕ ਉਹ ਕਹਿੰਦੇ ਜੀ ਲੋਕ ਵਿੱਚ ਕੰਬਲ ਸਿੱਟ ਦਿੰਦੇ ਆ, ਉਹ ਸੁੱਟ ਦਿੰਦੇ। ਫਿਰ ਕਿਸੇ ਨੇ ਕਿਹਾ ਕਿ ਇੱਕ ਅੱਧੇ 'ਚ ਸੁੱਟ ਦਿੰਦੇ, ਫਿਰ ਸਾਰਿਆਂ 'ਚ ਕਿਵੇਂ ਹੋ ਗਿਆ? ਪਰ Air India ਨੂੰ ਮੁਸ਼ਕਲਾਂ ਜਿਹੜੀਆਂ ਨੇ ਉਹ ਝੱਲਣੀਆਂ ਪੈ ਰਹੀਆਂ ਨੇ।
ਇਹ ਸਭ ਕੁਝ ਚੱਲ ਹੀ ਰਿਹਾ ਸੀ ਤੇ ਇੱਕ ਹੋਰ ਫਲਾਈਟ ਜਿਹੜੀ ਆ ਉਹਨਾਂ ਦੀ 12,080 ਕਿਲੋਮੀਟਰ ਲੰਬੀ ਫਲਾਈਟ ਜਿਹੜੀ ਦਿੱਲੀ ਤੋਂ ਸ਼ਿਕਾਗੋ ਦੀ, ਦਿੱਲੀ ਦੀ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੋਂ ਸ਼ਿਕਾਗੋ ਦੀ ਓਹਾਰੇ ਏਅਰਪੋਰਟ ਵਾਸਤੇ ਉੱਡੀ ਤੇ ਉਹਦੇ ਵਿੱਚ ਸਮੱਸਿਆਵਾਂ ਆਈਆਂ। ਸਮੱਸਿਆਵਾਂ ਆਈਆਂ ਕਿ ਲੋਕਾਂ ਨੇ ਬਿਜ਼ਨਸ ਕਲਾਸ ਬੁੱਕ ਕਰਾਈ ਹੋਈ ਸੀ ਕਈਆਂ ਨੇ। ਹੁਣ ਉਹ ਬਿਜ਼ਨਸ ਕਲਾਸ ਬੜੀ ਮਹਿੰਗੀ ਹੁੰਦੀ ਹੈ, 2-3 ਗੁਣਾ ਕਈ ਵਾਰੀ ਕੀਮਤ ਉਸ ਦੀ ਜ਼ਿਆਦਾ ਹੁੰਦੀ ਹੈ, 2-3 ਤੋਂ ਵੀ ਜ਼ਿਆਦਾ ਹੁੰਦੀ ਕਈ ਵਾਰੀ। ਉਹ ਬਿਠਾ ਕੇ ਲੋਕਾਂ ਨੇ ਜਿਹਨਾਂ ਉਹ ਬਹਿਣ ਦੀ ਤਿਆਰੀ ਕਰਕੇ ਗਏ ਬਿਜ਼ਨਸ ਕਲਾਸ ਵਾਲੇ ਮੂਡ 'ਚ, ਤੇ ਜਹਾਜ਼ ਵਾਲੇ ਕਹਿੰਦੇ ਜੀ ਉਹ ਸੀਟਾਂ 'ਤੇ ਖਰਾਬ ਆ ਵਿੱਚੋਂ ਕਈ, ਸਾਰੀਆਂ ਨਹੀਂ, ਕੋਈ ਸੀਟਾਂ ਖਰਾਬ ਆ। ਉਹਨਾਂ ਨੂੰ ਜੀ ਫਿਰ ਇਕੋਨਮੀ ਦੇ ਕਈ ਜਗ੍ਹਾ 'ਤੇ ਫਿੱਟ ਕਰ ਦਿੱਤਾ। ਹੁਣ ਬਿਜ਼ਨਸ ਕਲਾਸ ਵਾਲੇ ਨੂੰ ਇਕੋਨਮੀ 'ਚ ਬਿਠਾ ਦਿੱਤਾ ਜਾਵੇ, ਭਾਵੇਂ ਕਿ ਉਹਦੀ ਪੇਮੈਂਟ ਹੋ ਸਕਦਾ ਉਹਨੂੰ ਰਿਫੰਡ ਕੀਤੀ ਗਈ ਹੋਵੇ ਜਾਂ ਇਹ ਨਹੀਂ ਸਾਨੂੰ ਪਤਾ, ਪਰ ਜੇ ਉਹਨੂੰ ਬਿਠਾ ਦਿਓ ਫਿਰ ਉਹ ਕਿੱਦਾਂ ਦਾ ਸਫ਼ਰ ਅਗਲੇ ਦਾ ਬੀਤਿਆ ਹੋਵੇਗਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ।
ਹੂੰ ਜੀ।
ਪਰ ਇਸ ਤੋਂ ਵੀ ਅਗਲੀ ਜਿਹੜੀ ਸਿਲਵਰ ਲਾਈਨਿੰਗ ਹੈ ਇਸ ਗੱਲ 'ਤੇ ਉਹ ਇਹ ਹੈ ਕਿ ਉਹਨਾਂ ਲੋਕਾਂ ਨੂੰ ਦੱਸਿਆ ਗਿਆ ਕਿ ਇਹਨਾਂ ਦੇ ਕਿਸੇ ਦੇ ਸੀਟ ਦੀ ਟਰੇ ਖਰਾਬ ਹੈ, ਕਿਸੇ ਦਾ ਸੀਟ ਬੈਲਟ ਖਰਾਬ ਹੈ, ਕਿਸੇ ਦਾ ਰਿਕਲਾਈਨਰ ਖਰਾਬ ਹੈ, ਕਿਸੇ ਦਾ TV ਨਹੀਂ ਚੱਲਦਾ। ਅਤੇ ਕਈਆਂ ਨੇ ਜ਼ਿੱਦ ਵੀ ਕੀਤੀ ਕਿ ਸਾਨੂੰ ਦਿਖਾ ਦਿਓ ਸੀਟ ਜਿੱਦਾਂ ਦੀ ਵੀ ਹੈਗੀ, ਅਸੀਂ ਇੱਥੇ ਹੀ ਬਹਿਣਾ।
ਹੂੰ
ਨਹੀਂ ਨਹੀਂ ਕਰਦੇ ਜੀ, ਕਹਿੰਦੇ ਇੱਕ ਜਗ੍ਹਾ 'ਤੇ ਦੱਸਿਆ ਕਿ ਉਹਦੇ 'ਚ ਮਾੜੀ ਜਿਹੀ ਟਰੇ ਉਸਦੀ ਜਿਹੜੀ ਸੀ ਉਹ ਥੋੜ੍ਹਾ ਨੁਕਸ ਹੈਗਾ ਉਹਦੇ ਵਿੱਚ, ਬਾਕੀ ਠੀਕ ਸੀ ਅਤੇ ਉਹ ਖੈਰ ਉਹ ਬੈਠਾ ਵੀ ਕੋਈ।
ਹੂੰ
ਪਰ ਅਸਲ ਕਹਿੰਦੇ ਇਹ ਹੋਇਆ ਕਿ ਲੋਕਾਂ ਨੂੰ ਪਿੱਛੇ ਬਿਠਾ ਕੇ ਸਟਾਫ ਕਰੂ ਲੰਬੀਆਂ ਫਲਾਈਟਾਂ ਦੇ ਜਿਹੜੀ 14-14 ਘੰਟੇ ਦੀਆਂ ਫਲਾਈਟਾਂ, ਉਹ 'ਚ ਕਾਫੀ ਮੈਂਬਰ ਹੁੰਦੇ ਨੇ ਕਰੂ ਦੇ, ਉਹ ਆਪ ਬਿਜ਼ਨਸ ਕਲਾਸ ਦੇ ਵਿੱਚ ਆਰਾਮ ਨਾਲ ਪਿੱਛੇ ਨੂੰ ਸੁੱਟ ਕੇ ਅਤੇ ਰੈਸਟ ਕਰਦੇ ਆ ਰਹੇ।
ਹੂੰ
ਸੋ ਇਹ ਸ਼ਿਕਾਇਤ ਹੋਈ ਹੈ ਜੀ।
ਹੂੰ
ਸੋ ਕਈ ਵਾਰੀ ਤਾਂ ਤਕਨੀਕੀ ਕਾਰਨ ਕੋਈ ਵਾਕਿਆ ਹੋ ਸਕਦਾ, ਪਰ ਲਿਖਤੀ ਸ਼ਿਕਾਇਤ ਇਸ ਵਾਰੀ ਹੋਈ ਆ। ਬਹੁਤ ਸਾਰਿਆਂ ਪੈਸੇਂਜਰਸ ਨੇ ਇਸ ਤਰ੍ਹਾਂ ਦੇ ਐਕਸਪੀਰੀਅੰਸ ਜਿਹੜੇ ਨੇ Air India ਦੀ ਫਲਾਈਟ 'ਤੇ ਸ਼ਿਕਾਗੋ ਤੋਂ ਦਿੱਲੀ ਵਾਲੀ 'ਤੇ ਜਿਹੜੇ ਨੇ ਉਹਨਾਂ 'ਤੇ ਉਹ ਸ਼ਿਕਾਇਤ ਦਰਜ ਕਰਵਾਈ ਆ ਅਤੇ Air India ਵਾਲਿਆਂ ਨੂੰ ਜਵਾਬ ਇਸ ਦਾ ਦੇਣਾ ਪੈ ਰਿਹਾ।
ਹੂੰ ਹੂੰ।
ਪ੍ਰੋਬਲਮੈਟਿਕ ਜਿਹੜੀ ਇੱਕ ਸਥਿਤੀ ਪੈਦਾ ਹੋਈ ਹੈ ਅਤੇ ਪ੍ਰਾਈਵੇਟ ਹੱਥਾਂ ਦੇ ਦੇਣ ਦੇ ਬਾਵਜੂਦ ਇਹਦੇ ਵਿੱਚ ਜਿਹੜਾ ਸਮੱਸਿਆ ਹੈ ਜੀ ਉਹ ਬਹੁਤ ਜ਼ਿਆਦਾ ਹੈ। ਸੋ ਇਹਨੂੰ ਹੱਲ ਕਰਨ ਦਾ ਯਤਨ ਉਹ ਕਰ ਰਹੇ ਨੇ ਜੀ।